ਕਿਉਂ ਵੀ ਵੱਢੀ ਜਾਨਾ ਪੱਠੇ?
ਹਾਂ ਹਾਂ ਹਾਂ।
ਉਹ ਮਾਰੀ ਜਾ ਮੱਥਾ, ਜੱਟ ਨੇ ਤਾਂ ਸਦੇਹਾਂ ਹੀ ਭਰ ਭਰ ਟੋਕਰੇ ਖੋਣੀਆਂ ਭਰਤੀਆਂ, ਹੁਣ ਹੱਥਾਂ ਤੇ ਹੀ ਜਮਾਂ ਵਿਹਲੇ ਆ। ਨਾ ਹੁਣ ਪੱਠੇ ਵੱਢ ਗਏ, ਨਾ ਕੁਤਰ ਗਏ, ਨਾ ਚੱਕ ਗਏ। ਜੱਟ ਦਾ ਤਾਂ ਹੁਣ ਚਾਰ ਪਾਇਆ ਵਾ। ਤੈਨੂੰ ਕਿੰਨਾ ਆਖਿਆ ਸੀ, ਓਏ ਚਾਰ ਪਾ ਲਾ, ਓਏ ਚਾਰ ਪਾ ਲਾ, ਓਏ ਚਾਰ ਪਾ ਲਾ।
ਉਹ ਗੱਲ ਸੁਣ ਧਾਲੀ ਵਾਲਾ, ਆਪਣੀ ਜ਼ਬਾਨ ਨੂੰ ਰੱਖ ਲਾ ਕੇ ਤਾਲਾ, ਕਿਉਂ ਕਰੀ ਜਾਨਾ ਲਾਲਾ ਲਾਲਾ? ਹੁਣ ਐਡੀ ਛੇਤੀ ਭੁੱਲ ਗਿਆ? ਅਜੇ ਤਾਂ ਟਾਈਮ ਵੀ ਨਹੀਂ ਹੋਇਆ ਬਾਹਲਾ। ਨਾਲੇ ਚਾਰ ਪਾਉਣਾ ਸੌਖਾ ਨਹੀਂ। ਜਿਵੇਂ ਤੂੰ ਸਾਨੂੰ ਪੱਠੇ ਵੱਢਦਿਆਂ ਨੂੰ ਕੱਛਾਂ 'ਚ ਹੱਥ ਦੇ ਕੇ ਦੇਖਦਾ ਨਾ, ਉਵੇਂ ਤੈਨੂੰ ਅਸੀਂ ਚਾਰ ਪਾਉਂਦੇ ਨੂੰ ਵੀ ਕੱਛਾਂ 'ਚ ਹੱਥ ਦੇ ਕੇ ਦੇਖਦੇ ਸੀ। ਇਹ ਚਾਰ ਪਾਉਣ ਵੇਲੇ ਗਿੱਠ ਦੀ ਜੀਭ ਬਾਹਰ ਕਢਾਉਂਦਾ ਹੈ। ਨਾਲੇ ਉਦੋਂ ਟੋਚਣ ਪਾਏ ਤੋਂ ਬਿਨਾ ਟਰੈਕਟਰ ਨਹੀਂ ਸੀ ਬਾਹਰ ਆਉਂਦਾ। ਉਦੋਂ ਪਤਾ ਤੂੰ ਮੱਕੀ ਬੀਜ ਕੇ ਕਿੰਨਾ ਸੀ ਪਛਤਾਉਂਦਾ? ਉਦੋਂ ਤਾਂ ਕਹਿੰਦਾ ਸੀ ਸਾਡੇ ਵਾਲੇ ਨੇ ਮੱਕੀ ਬਜਾਤੀ, ਪਰ ਮੈਂ ਤਾਂ ਨਹੀਂ ਸੀ ਮੱਕੀ ਬਜਾਉਂਦਾ। ਜਦੋਂ ਰੱਬ ਸੀ ਚੜ ਚੜ ਆਉਂਦਾ, ਰੋਜ਼ ਸੀ ਮੀਂਹ ਬਰਸਾਉਂਦਾ, ਉਦੋਂ ਕਹਿੰਦਾ ਸੀ ਰੱਬਾ ਐਕਤੀ ਸਿਰੇ ਚੜਾ ਦੇ, ਪਰ ਮੈਂ ਗਾਂਹ ਨੂੰ ਚਾਰ ਨਹੀਂ ਪਾਉਂਦਾ।